ਕਿਹਾ ਗੁਜਰੀ ਨੇ ਆਖਰੀ ਪਿਆਰ ਦੇ ਕੇ, ਉਹ ਦਰਸ਼ਨ ਤੁਸਾਂ ਦੇ ਕਦੋਂ ਹੁਣ ਕਰਾਂਗੀ ਮੈਂ। ਲੈ ਕੇ ਤੁਸਾਂ ਨੂੰ ਬਾਹਾਂ ਵਿੱਚ ਸੋਹਣਿਓ ਵੇ, ਉਹ ਤਪਦੀ ਹਿੱਕ ਕਦ ਠੰਡੜੀ ਕਰਾਂਗੀ ਮੈਂ। ਸੀਸ ਤੁਸਾਂ ਦੇ ਰੱਖ ਕੇ ਗੋਡਿਆਂ ਤੇ, ਉਹ ਸੋਹਣੇ ਕੇਸਾਂ ਨੂੰ ਕੰਘੀ ਕਦ ਕਰਾਂਗੀ ਮੈਂ। ਉਹ ਮੇਰੀ ਰੂਹ ਲੈ ਚੱਲਿਓ ਨਾਲ ਆਪਣੇ, ਤੇ ਸੱਖਣੇ ਬੁੱਤ ਦਾ ਦੱਸੋ ਕੀ ਕਰਾਂਗੀ ਮੈਂ। ਪੈਰ ਚੁੰਮਦਿਆਂ ਮੀਟ ਕੇ ਅੱਖੀਆਂ ਨੂੰ, ਕਹਿੰਦੇ ਵਸਾਂਗੇ ਤੇਰੇ ਹਰ ਸਾਹ ਦੇ ਵਿੱਚ। ਉਹ ਆਪਾਂ ਮਿਲਾਂਗੇ ਮਿਲਾਂਗੇ ਅੰਮੀਏ ਨੀ, ਤੇ ਛੇਤੀ ਮਿਲਾਂਗੇ ਸੱਚੀ ਦਰਗਾਹ ਦੇ ਵਿੱਚ। ਉਹ ਆਪਾਂ ਮਿਲਾਂਗੇ ਮਿਲਾਂਗੇ ਅੰਮੀਏ ਨੀ, ਤੇ ਛੇਤੀ ਮਿਲਾਂਗੇ ਸੱਚੀ ਦਰਗਾਹ ਦੇ ਵਿੱਚ। ਮਾਤਾ ਗੁਜਰੀ ਨੂੰ ਆਖਰੀ ਪਿਆਰ ਲੈ ਕੇ ਸਾਹਿਬਜ਼ਾਦੇ wazir khan ਦੀ ਕਚਹਿਰੀ ਵਿੱਚ ਪਹੁੰਚਦੇ ਨੇ ਅਤੇ wazir khan ਦੀ ਕਚਹਿਰੀ ਵਿੱਚ ਪਹੁੰਚਣ ਤੋਂ ਇੱਕਦਮ ਉਹਨਾਂ ਨੇ ਜਾਂਦਿਆਂ ਜ਼ੋਰ ਦੀ ਜੈਕਾਰਾ ਗਜਾਇਆ ਹੈ। ਉਸ ਤੋਂ ਅੱਗੇ ਦਾ ਜੋ ਬਿਰਤਾਂਤ ਹੈ ਉਹ ਕਵਿਤਾ ਵਿੱਚ ਹੈ। ਕਿਹਾ ਸੂਬੇ ਨੇ ਮੇਰਾ ਦਰਬਾਰ ਤੱਕ ਕੇ, ਸ਼ਾਇਦ ਧੋਖਾ ਗੁਰਦੁਆਰੇ ਦਾ ਖਾ ਰਹੇ ਹੋ, ਤਾਈਓ ਹੋਸ਼ ਤੋਂ ਬਿਨਾਂ ਹੀ ਤੁਸੀਂ ਦੋਵੇਂ ਉਹ ਜੋਸ਼ ਵਿੱਚ ਜੈਕਾਰੇ ਗਜਾ ਰਹੇ ਹੋ। ਅਸੀਂ ਜਾਣਦੇ ਹਾਂ ਗੁਰਦੁਆਰਾ ਨਹੀਂ ਏ, ਪਰ ਇੱਕ ਤੈਨੂੰ ਵੀ ਗੱਲ ਸਮਝਾ ਦਈਏ, ਉੱਥੇ ਗੁਰਦੁਆਰਾ ਬਣਦਾ ਜ਼ਰੂਰ ਇੱਕ ਦਿਨ, ਉਹ ਜਿੱਥੇ ਅਸੀਂ ਜੈਕਾਰਾ ਗਜਾ ਦਈਏ। wazir khan ਕਹਿੰਦਾ, ਤੁਹਾਡੇ ਪਿਤਾ ਨੇ ਤੁਹਾਨੂੰ ਨਹੀਂ ਲੈਣ ਆਉਣਾ, ਅਸੀਂ ਚਮਕੌਰ ਵਿੱਚ ਚੰਨ ਚੜ੍ਹਾ ਦਿੱਤਾ, ਤੁਹਾਡੇ ਦੋਹਾਂ ਭਰਾਵਾਂ ਦੇ ਸਣੇ ਬੱਚਿਓ, ਉਹ ਅਸੀਂ ਗੋਬਿੰਦ ਨੂੰ ਮਾਰ ਮੁਕਾ ਦਿੱਤਾ। ਸਾਧ ਸੰਗਤ ਜੀ, ਸਾਹਿਬਜ਼ਾਦੇ ਅੱਗੋਂ ਜਵਾਬ ਦੇ ਰਹੇ ਨੇ। ਉਹ ਨੇ ਨਾਨਕ ਦੇ ਵਾਰਸ ਤੇ ਰੂਪ ਰੱਬ ਦਾ, ਪਰਲੋ ਤੀਕ ਨਾ ਕਿਸੇ ਤੋਂ ਮਰਨਗੇ ਓ। ਮੌਤ ਆਪ ਨਹੀਂ ਉਦੋਂ ਤੱਕ ਮਾਰ ਸਕਦੀ, ਜਦ ਤੱਕ ਮੌਤ ਨੂੰ ਆਪ ਨਾ ਵਰਨਗੇ ਓ। ਉਹ ਮੌਤ ਆਪ ਨਹੀਂ ਉਦੋਂ ਤੱਕ ਮਾਰ ਸਕਦੀ, ਜਦ ਤੱਕ ਮੌਤ ਨੂੰ ਆਪ ਨਾ ਵਰਨਗੇ ਓ।
ਸਾਡੀ ਤੇਗ ਦੇ ਚਰਚੇ ਨੇ ਚੌਂ ਪਾਸੇ, ਉਹ ਸਾਡੇ ਅੱਗੇ ਨਹੀਂ ਸੂਰਮਾ ਕੋਈ ਅੜਿਆ। ਤੁਸੀਂ ਬੜਾ ਕੁਝ ਪੜ੍ਹ ਲਿਆ ਹੋਣਾ ਏ, ਪਰ ਲੱਗਦਾ ਸਾਡਾ ਇਤਿਹਾਸ ਅਜੇ ਨਹੀਂ ਪੜ੍ਹਿਆ। ਸਾਹਿਬਜ਼ਾਦੇ ਕਹਿ ਰਹੇ ਨੇ, ਲਿਖੇ ਖੂਨ ਨਾਲ ਜਿਸਮ ਦੇ ਕਾਗਜ਼ਾਂ ਤੇ, ਉਹ ਅਸੀਂ ਇਸ਼ਕ ਦੇ ਲੇਖਾਂ ਨੂੰ ਪੜ੍ਹੀਦਾ ਏ। ਅਸੀਂ ਕਿਸੇ ਦਾ ਨਹੀਂ ਇਤਿਹਾਸ ਪੜ੍ਹਦੇ, ਤੇ ਅਸੀਂ ਆਪ ਇਤਿਹਾਸ ਨੂੰ ਘੜੀਦਾ ਏ। ਸੂਬਾ ਕਹਿਣ ਲੱਗਾ ਸਾਹਿਬਜ਼ਾਦਿਆਂ ਨੂੰ, ਕਾਕਾ ਇਸ ਤਰ੍ਹਾਂ ਹੈਂਕੜੀ ਕਰੀਦੀ ਨਹੀਂ। ਉਹ ਫਤਿਹ ਸਿੰਘ ਨੇ ਅੱਗੋਂ ਜਵਾਬ ਦਿੱਤਾ, ਉਹ ਮੌਤ ਬਿਨਾਂ ਸ਼ਹੀਦੀਆਂ ਵਰੀਦੀ ਨਹੀਂ। Wazir Khan ਕਹਿ ਰਿਹਾ ਹੈ, ਤੁਹਾਡੇ ਭਲੇ ਦੀ ਆਖਦਾ ਮੰਨ ਜਾਵੋ, ਮੇਰੀ ਗੱਲ ਤੇ ਗੌਰ ਜ਼ਰੂਰ ਕਰ ਲਓ। ਜੇਕਰ ਜ਼ਿੰਦਗੀ ਦੀ ਕੀਮਤ ਸਮਝਦੇ ਹੋ ਤਾਂ ਫਿਰ ਤੁਸੀਂ ਇਸਲਾਮ ਮਨਜ਼ੂਰ ਕਰ ਲਓ। ਸਾਧ ਸੰਗਤ ਜੀ, ਸਾਹਿਬਜ਼ਾਦੇ ਕਹਿ ਰਹੇ ਨੇ, ਸਾਹਿਬਜ਼ਾਦਿਆਂ ਆਖਿਆ ਸੁਣੋ ਸੂਬੇ, ਉਹ ਆਸ਼ਿਕ ਬਦਲਦੇ ਨਹੀਂ ਨਿਸ਼ਾਨਿਆਂ ਨੂੰ। ਉਹ ਅਸੀਂ ਸਿੱਖੀ ਦੇ ਦੀਵੇ ਤੇ ਸੜਾਂਗੇ ਓਏ, ਰੋਕ ਸਕਦਾ ਨਹੀਂ ਕੋਈ ਪਰਵਾਨਿਆਂ ਨੂੰ। ਗੁੱਸਾ ਖਾ ਕੇ ਆਖਿਆ ਫੇਰ ਸੂਬੇ, ਤੁਹਾਡੇ ਜਿਸਮ ਦੇ ਤੂੰਬੇ ਉਡਾ ਦਿਆਂਗੇ। ਫਤਿਹ ਸਿੰਘ ਕਿਹਾ ਤੂੰ ਵੀ ਯਾਦ ਰੱਖੀਂ, ਤੇ ਅਸੀਂ ਮੌਤ ਦੀ ਹੋਸ਼ ਭੁਲਾ ਦਿਆਂਗੇ। Wazir Khan ਨੇ ਕੁਛ ਨਰਮ ਹੋ ਕੇ ਕਹਿਣਾ ਸ਼ੁਰੂ ਕੀਤਾ। ਫੇਰ ਕਿਹਾ ਸੂਬੇ ਥੋੜਾ ਨਰਮ ਹੋ ਕੇ, ਕਾਕਾ ਮੰਨ ਜਾਓ ਰੰਗ ਲਾ ਦਿਆਂਗਾ। ਮਲਕੁਲ ਮੌਤ ਦੀ ਗੋਦ ਚੋਂ ਕੱਢ ਤੁਹਾਨੂੰ ਤੇ ਸ਼ਾਹੀ ਤਖਤ ਦੇ ਉੱਤੇ ਬਿਠਾ ਦਿਆਂਗਾ। ਸਾਹਿਬਜ਼ਾਦਿਆਂ ਕਿਹਾ ਤੂੰ ਗਲਤ ਕਹਿਨਾ, ਸਾਹਿਬਜ਼ਾਦਿਆਂ ਕਿਹਾ ਓਏ ਤੂੰ ਗਲਤ ਕਹਿਨਾ, ਤੇ ਅਣਖਾਂ ਤੱਕੜੀ ਤੇ ਕਦੋਂ ਤੁਲਦੀਆਂ ਨੇ। ਓਏ ਤੂੰ ਨਹੀਂ ਜਾਣਦਾ ਧਰਮ ਦੇ ਆਸ਼ਿਕਾਂ ਦੇ ਤੇ ਪੈਰਾਂ ਹੇਠਾਂ ਹਕੂਮਤਾਂ ਰੁਲਦੀਆਂ ਨੇ। ਓਏ ਤੂੰ ਨਹੀਂ ਜਾਣਦਾ ਧਰਮ ਦੇ ਆਸ਼ਿਕਾਂ ਦੇ ਤੇ ਪੈਰਾਂ ਹੇਠਾਂ ਹਕੂਮਤਾਂ ਰੁਲਦੀਆਂ ਨੇ। ਸਾਧ ਸੰਗਤ ਜੀ, Wazir Khan ਫਿਰ ਬੋਲਿਆ, ਕਾਕਾ ਜ਼ਿੰਦਗੀ ਪਰਤ ਕੇ ਨਹੀਂ ਮਿਲਦੀ, ਮੌਕੇ ਤਾਈਂ ਪਛਾਣਨਾ ਚਾਹੀਦਾ ਏ। ਇਹ ਸੰਸਾਰ ਏ ਸਵਰਗ ਦਾ ਰੂਪ ਬੱਚਿਓ, ਤੇ ਸੁੱਖ ਜੀਵਨ ਦਾ ਮਾਣਨਾ ਚਾਹੀਦਾ ਏ। ਸਾਹਿਬਜ਼ਾਦੇ ਕਹਿ ਰਹੇ ਨੇ, ਸੁੱਖ ਜੀਵਨ ਦਾ ਸੂਬਿਆ ਕਹੇ ਜਿਸ ਨੂੰ, ਉਹ ਸਾਨੂੰ ਬੁਜ਼ਦਿਲੀ ਦਾ ਇਹ ਸਰੂਪ ਦਿਸਦਾ। ਓਏ ਤੂੰ ਨਹੀਂ ਜਾਣਦਾ ਧਰਮ ਦੇ ਆਸ਼ਿਕਾਂ ਨੂੰ, ਤੇ ਮੌਤ ਜ਼ਿੰਦਗੀ ਦਾ ਇੱਕੋ ਰੂਪ ਦਿਸਦਾ। Wazir Khan ਫਿਰ ਬੋਲਿਆ, ਕਾਕਾ ਤੁਸੀਂ ਨਿਆਣੇ ਹੋ, ਸਮਝਦੇ ਨਹੀਂ, ਉਹ ਦੁੱਖ ਮਰਨ ਤੋਂ ਬਾਅਦ ਵੀ ਸਹੀਦਾ ਏ। ਅੱਲਾਹ ਤਾਲਾ ਦੀ ਮਿਹਰ ਨੂੰ ਸੋਹਣਿਓ ਏ, ਹਸ਼ਰ ਤੀਕ ਉਡੀਕਦੇ ਰਹੀਦਾ ਏ। ਸਾਹਿਬਜ਼ਾਦੇ ਕਹਿ ਰਹੇ ਨੇ, ਤੁਹਾਡੇ ਮਜ਼ਹਬ ਦਾ ਫਲਸਫਾ ਹੋਏਗਾ ਏ ਕਿ ਸਮਾਂ ਕਬਰ ਦੇ ਵਿੱਚ ਲੰਘਾਈਦਾ ਏ, ਪਰ ਸਿੱਖੀ ਆਖਦੀ ਏ ਗੁਰਸਿੱਖ ਮਰਨ ਮਗਰੋਂ ਤੇ ਪਹਿਲੋਂ ਜੋਤ ਵਿੱਚ ਜੋਤ ਰਲ ਜਾਈਦਾ ਏ। ਉਹ ਸਿੱਖੀ ਆਖਦੀ ਏ ਗੁਰਸਿੱਖ ਮਰਨ ਮਗਰੋਂ ਤੇ ਪਹਿਲੋਂ ਜੋਤ ਵਿੱਚ ਜੋਤ ਰਲ ਜਾਈਦਾ ਏ। ਗੱਜ ਕੇ ਕਿਹਾ ਸੂਬੇ ਹੈਂਕੜ ਭੁੱਲ ਜਾਓਗੇ, ਖੰਡਾ ਜਦੋਂ ਜੱਲਾਦ ਨੇ ਤਾਣ ਦੇਣਾ। ਭਬਕ ਮਾਰ ਕੇ ਸ਼ੇਰਾਂ ਨੇ ਕਿਹਾ ਅੱਗੋਂ, ਉਹ ਜਾਨ ਦੇ ਦਿਆਂਗੇ ਪਰ ਧਰਮ ਨਹੀਂ ਜਾਣ ਦੇਣਾ। ਓਏ ਭਬਕ ਮਾਰ ਕੇ ਸ਼ੇਰਾਂ ਨੇ ਕਿਹਾ ਅੱਗੋਂ, ਜਾਨ ਦੇ ਦਿਆਂਗੇ ਪਰ ਧਰਮ ਨਹੀਂ ਜਾਣ ਦੇਣਾ। ਲਾਲਚ ਰਾਜ ਦਾ ਤੇ ਮੌਤ ਦਾ ਖੌਫ ਦੇ ਕੇ ਬੇਈਮਾਨ ਹਰ ਚਾਲ ਅਜ਼ਮਾ ਥੱਕਿਆ। ਥਿੜਕੇ ਪੈਰ ਨਾ ਧਰਮ ਦੇ ਆਸ਼ਿਕਾਂ ਦੇ, ਤੇ ਸੂਬਾ ਜ਼ੋਰ ਸਾਰਾ ਆਪਣਾ ਲਾ ਥੱਕਿਆ। ਤਾਕਤ ਸੂਬੇ ਨੇ ਬੜੀ ਲੜਾਈ ਐ, ਪਰ ਲੱਭਿਆ ਕੱਖ ਨਹੀਂ ਉਹਨੂੰ ਤਕਰਾਰ ਦੇ ਵਿੱਚ। ਉਹ ਆਖਰ ਜ਼ਾਲਮ ਨੇ ਇਸ ਤਰ੍ਹਾਂ ਹੁਕਮ ਦਿੱਤਾ, ਤੇ ਜਿੰਦਾ ਦੋਹਾਂ ਨੂੰ ਚਿਣੋ ਦੀਵਾਰ ਦੇ ਵਿੱਚ। ਉਹ ਜਪਜੀ ਨਾਲ ਲੈ ਕੇ ਜੋੜੀ ਖੜੀ ਹੋ ਗਈ। ਸਾਧ ਸੰਗਤ ਜੀ ਗੌਰ ਕਰਿਓ, ਜਪਜੀ ਨਾਲ ਲੈ ਕੇ ਜੋੜੀ ਖੜੀ ਹੋ ਗਈ ਤੇ ਰੱਦੇ ਲੱਗਣੇ ਸ਼ੁਰੂ ਲਗਾਤਾਰ ਹੋ ਗਏ। ਤੇ ਸੂਰਤ ਵੇਖ ਮਾਸੂਮ ਸ਼ਹਿਜ਼ਾਦਿਆਂ ਦੀ, ਤੇ ਰਾਜ ਰੋਣ ਲੱਗੇ ਬੇਕਰਾਰ ਹੋ ਗਏ। ਜਦੋਂ ਗੋਡਿਆਂ ਤੀਕਰਾਂ ਕੰਧ ਆ ਗਈ ਤੇ ਇੱਟ ਭੰਨ ਕੇ ਲਾਉਣ ਜ਼ਲਾਦ ਲੱਗਾ। ਉਹ ਜੋਰਾਵਰ ਨੇ ਆਖਿਆ, ਦੋਸਤਾ ਓਏ, ਤੂੰ ਕਾਹਤੋਂ ਸਮੇਂ ਨੂੰ ਕਰਨ ਬਰਬਾਦ ਲੱਗਾ? ਉਹ ਸਾਡਾ ਇਸ਼ਕ ਠਕੋਰ ਕੇ ਪਰਖ ਤਾਂ ਸਹੀ, ਓਏ ਸਾਡਾ ਇਸ਼ਕ ਠਕੋਰ ਕੇ ਪਰਖ ਤਾਂ ਸਹੀ, ਤੇ ਬੇੜੀ ਸਿਦਕ ਦੀ ਕਾਹਦੇ ਤੋਂ ਬੋੜਨਾ ਏ। ਓ ਮਿੱਤਰਾ, ਕੰਧ ਜੇਕਰ ਡਿੰਗੀ ਹੋ ਰਹੀ ਏ, ਤੂੰ ਗੋਡੇ ਛਿੱਲ ਦੇ, ਇੱਟ ਕਿਉਂ ਤੋੜਨਾ ਏ? ਓਏ ਮਿੱਤਰਾ, ਕੰਧ ਜੇਕਰ ਡਿੰਗੀ ਹੋ ਰਹੀ ਏ, ਤੂੰ ਗੋਡੇ ਛਿੱਲ ਦੇ, ਇੱਟ ਕਿਉਂ ਤੋੜਨਾ ਏ? ਸੁਣ ਲਓ ਜ਼ਾਲਮੋ, ਗੋਬਿੰਦ ਦੇ ਪੁੱਤਰਾਂ ਨੂੰ ਝੂਠੀ ਤਰਸ ਦੀ ਨਜ਼ਰ ਨਹੀਂ ਠੱਗ ਸਕਦੀ। ਸਿੱਖੀ ਧਰਮ ਦੇ ਇਸ ਮਹਿਲ ਤਾਈਂ ਤੇ ਟੁੱਟੀ ਹੋਈ ਕੋਈ ਇੱਟ ਨਹੀਂ ਲੱਗ ਸਕਦੀ। ਕੰਬ ਗਏ ਸਾਰੇ ਇਹ ਸ਼ਬਦ ਸੁਣ ਕੇ ਤੇ ਸਾਹਿਬਜ਼ਾਦਿਆਂ ਕੱਢ ਘੜਿਲ ਦਿੱਤੇ। ਉਹ ਧਾਹਾਂ ਮਾਰ ਕੇ ਰੋਏ ਜਲਾਦ ਆਖਰ, ਤੇ ਰੱਖੀ ਇੱਟ ਸਾਬਤ ਤੇ ਗੋਡੇ ਛਿੱਲ ਦਿੱਤੇ। ਉਹ ਧਾਹਾਂ ਮਾਰ ਕੇ ਰੋਏ ਜਲਾਦ ਆਖਰ, ਤੇ ਰੱਖੀ ਇੱਟ ਸਾਬਤ ਗੋਡੇ ਛਿੱਲ ਦਿੱਤੇ। ਆਖਿਰ ਕੰਧ ਜਦ ਮੁੱਖ ਤੋਂ ਹੋਈ ਉੱਚੀ, ਫਤਿਹ ਸਿੰਘ ਸੀ ਮੁਖ ਛਪਾਉਣ ਲੱਗੇ। ਜੋਰਾਵਰ ਦੇ ਨੈਣਾਂ ਦੇ ਵਿੱਚ ਹੰਝੂ, ਕੁਝ ਕੁ ਗੁਪਤ ਬੁਝਾਰਤਾਂ ਪਾਉਣ ਲੱਗੇ। ਫਤਿਹ ਸਿੰਘ ਕਹਿੰਦਾ ਵੱਡੇ ਵੀਰ ਤਾਈਂ, ਓਏ ਇਹ ਕੀ ਹੋ ਰਿਹਾ ਏ, ਇਹ ਕੀ ਕਰ ਰਿਹਾ ਏ? ਓਏ ਮੈਨੂੰ ਯਕੀਨ ਨਹੀਂ ਹੋ ਰਿਹਾ ਸੋਹਣਿਆ ਏ, ਓਏ ਮੈਨੂੰ ਯਕੀਨ ਨਹੀਂ ਹੋ ਰਿਹਾ ਸੋਹਣਿਆ ਓਏ, ਕਿ ਤੂੰ ਮੌਤ ਨੂੰ ਵੇਖ ਕੇ ਡਰ ਰਿਹਾ ਏ। ਵੱਡੇ ਵੀਰ ਨੇ ਆਖਿਆ, ਨਹੀਂ ਚੰਨਾ। ਵੱਡੇ ਵੀਰ ਨੇ ਆਖਿਆ, ਓਏ ਨਹੀਂ ਵੀਰਾ, ਫਿਕਰ ਮੈਂ ਤਾਂ ਇਸ ਲਈ ਕਰ ਰਿਹਾ ਏ, ਉਹ ਤੈਥੋਂ ਜ਼ਿੰਦਗੀ ਪਾਈ ਸੀ ਮੈਂ ਪਹਿਲਾਂ, ਪਰ ਤੂੰ ਮੌਤ ਮੈਥੋਂ ਪਹਿਲਾਂ ਵਰ ਰਿਹਾ ਏ। ਉਹ ਤੈਥੋਂ ਜ਼ਿੰਦਗੀ ਪਾਈ ਸੀ ਮੈਂ ਪਹਿਲਾਂ, ਪਰ ਤੂੰ ਮੌਤ ਮੈਥੋਂ ਪਹਿਲਾਂ ਵਰ ਰਿਹਾ ਏ। ਸਕਤੇ ਵਿੱਚ ਆ ਗਿਆ ਆਕਾਸ਼ ਮੰਡਲ, ਧੌਲੇ ਧਰਮ ਤੋਂ ਵੀ ਧਰਤੀ ਸਿੱਟ ਹੋ ਗਈ। ਇੱਟ ਇੱਟ ਲਾ ਕੇ ਜਿਹੜੀ ਚਿਣੀ ਸੀ ਕੰਧ, ਪਲਾਂ ਵਿੱਚ ਹੀ ਉਹ ਇੱਟ ਇੱਟ ਹੋ ਗਈ। ਖੌਫ ਛਾ ਗਿਆ ਤੱਕ ਕੇ ਮੌਜਜ਼ੇ ਨੂੰ, ਤੇ ਰੱਬ ਨੇ ਸਭ ਦੀਆਂ ਸੁਰਤਾਂ ਭੁਲਾ ਦਿੱਤੀਆਂ। ਉਹ ਆਖਿਰ ਜ਼ਾਲਮਾਂ ਨੇ ਸਾਹ ਰਗ ਕੱਟ ਕੇ ਤੇ ਰੂਹਾਂ ਬਾਬੇ ਦੇ ਕੋਲ ਪਹੁੰਚਾ ਦਿੱਤੀਆਂ। ਉਹ ਆਖਿਰ ਜ਼ਾਲਮਾਂ ਨੇ ਸਾਹ ਰਗ ਕੱਟ ਕੇ ਤੇ ਰੂਹਾਂ ਬਾਬੇ ਦੇ ਕੋਲ ਪਹੁੰਚਾ ਦਿੱਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।